ਹਾਂਜੀ ਦੋਸਤੋ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਦੋਸਤੋ, ਅੱਜ ਤੁਹਾਨੂੰ ਦਿਖਾਉਂਦੇ ਹਾਂ ਇੱਕ ਨਰਸਰੀ। ਅੱਜ ਅਸੀਂ ਆਏ ਸੀ ਇੱਥੇ ਕੁਝ ਫੁੱਲ ਬੂਟੇ ਜੇ ਲੈਣ ਤੇ ਬਹੁਤ ਵਧੀਆ ਨਰਸਰੀ ਬਣਾਈ ਹੋਈ ਆ, ਦਿਖਾਉਂਦੇ ਹਾਂ ਤੁਹਾਨੂੰ। ਜੁੜੇ ਰਹੋ ਵੀਡੀਓ ਦੇ ਵਿੱਚ। ਇਕੱਠ ਵੀ ਇੱਥੇ ਕਾਫੀ ਆ ਤੇ ਇਕੱਠ ਤੋਂ ਬਚਾਉਂਦੇ ਬਚਾਉਂਦੇ ਆਪਾਂ ਨੂੰ ਵੀਡੀਓ ਬਣਾਉਣੀ ਪੈਣੀ ਆ। ਆਪਾਂ ਕਿਸੇ ਨੂੰ ਵੀ ਇੱਥੇ ਵੀਡੀਓ ਦੇ ਵਿੱਚ ਨਹੀਂ ਦਿਖਾ ਸਕਦੇ, ਅਗਲਾ ਇਤਰਾਜ਼ ਪੇਸ਼ ਕਰ ਸਕਦਾ। ਤੇ ਪਰ ਫਿਰ ਵੀ ਆਪਾਂ ਤੁਹਾਨੂੰ ਵੱਧ ਤੋਂ ਵੱਧ ਸਭ ਕੁਝ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਫੁੱਲਾਂ ਦੇ ਬੜੇ ਸ਼ੌਕੀਨ ਨੇ ਗੋਰੇ। ਹਰ ਰੋਜ਼ ਇੱਥੇ ਪੂਰਾ ਇਕੱਠ ਹੁੰਦਾ ਤੇ ਲੋਕੀ ਲੈ ਕੇ ਜਾਂਦੇ ਨੇ। ਦੇਖੋ ਤੁਸੀਂ ਐਨ ਵਧੀਆ। ਜਿਹੜੇ ਲੋਕ ਇਹ ਨਰਸਰੀ ਦਾ ਜਾਂ ਜ਼ਿਆਦਾਤਰ ਖੇਤੀ ਦਾ ਕੰਮ ਕਰਦੇ ਆ, ਆਮਿਸ਼ ਲੋਕ ਕਰਦੇ ਆ ਜ਼ਿਆਦਾਤਰ। ਦੇਖੋ ਕਾਰਾਗਰੀ। ਅਜੇ ਤੁਹਾਨੂੰ ਦਿਖਾਵਾਂਗੇ ਅੰਦਰ ਟੰਗੇ ਹੋਏ ਫੁੱਲ, ਉਹ ਵੀ ਐਨ ਬਾਕਮਾਲ, ਪੂਰੀ ਐ ਸਿਰਾ ਗੱਲਬਾਤ। 20-20 ਡਾਲਰ, 25-25 ਡਾਲਰ ਇਸ ਤਰ੍ਹਾਂ ਇਹਨਾਂ ਦਾ ਪ੍ਰਾਈਜ਼ ਆ। $1 ਤੋਂ ਲੈ ਕੇ 20-20, 25-25 ਡਾਲਰ ਤੱਕ ਇਹਨਾਂ ਦਾ ਰੇਟ ਆ। ਐਨ ਦੇਖੋ ਗੱਲਬਾਤ ਬਣਾਈ ਪਈ ਆ ਨਾ। ਮਿਹਨਤੀ ਕੌਮ ਆ ਬਹੁਤ ਇਹ ਵੀ, ਜਿਹੜੇ ਆਮਿਸ਼ ਲੋਕ ਨੇ। ਕੰਪਿਊਟਰ ਨਹੀਂ ਵਰਤਦੇ, ਮੋਬਾਇਲ ਫੋਨ ਨਹੀਂ ਵਰਤਦੇ ਜਮਾਂ, ਗੱਡੀਆਂ ਦੀ ਵਰਤੋਂ ਵੀ ਬਹੁਤ ਘੱਟ ਕਰਦੇ ਆ। ਜਿੱਥੇ ਤੱਕ ਜਾਣਾ ਆਪਦੇ ਟਰੈਕਟਰ 'ਤੇ ਜਾਣਾ ਇਹਨਾਂ ਨੇ। ਤੇ ਬਾਕੀ ਜਿਹੜੀਆਂ ਹਾਰਸ ਬੱਗੀ, ਘੋੜੇ ਵਾਲੀਆਂ ਗੱਡੀਆਂ ਬਣਾਈਆਂ ਹੋਈਆਂ ਨੇ ਇਹਨਾਂ ਦੀਆਂ, ਉਹਦੇ ਰਾਹੀਂ ਜਾਂਦੇ ਆ। ਪਹਿਲਾਂ ਤਾਂ ਖੇਤੀ ਵੀ ਇਹ ਘੋੜਿਆਂ ਨਾਲ ਹੀ ਕਰਦੇ ਹੁੰਦੇ ਸੀ, ਪਰ ਹੁਣ ਇਹਨਾਂ ਕੋਲੇ ਖੇਤੀ ਜ਼ਿਆਦੇ ਆ, ਫਿਰ ਉਹ ਨਹੀਂ ਪਹਿਲਾਂ ਵਾਲੀਆਂ ਗੱਲਾਂ ਬਾਤਾਂ ਹੁਣ ਨਹੀਂ ਰਹੀਆਂ ਹੈਗੀਆਂ। ਆਹ ਦੇਖੋ ਤੁਸੀਂ, ਐਨ ਬਾ ਕਮਾਲ ਬਣਾਇਆ ਪਿਆ। ਦੇਖੋ ਐਨ ਜਮਾ।
ਥੱਲੇ ਕਾਫੀ ਲੋਕ ਫਿਰਦੇ ਨੇ ਵਿੱਚ, ਫਿਰ ਆਪਾਂ ਉਹਨਾਂ ਦੀ ਵੀਡੀਓ ਤਾਂ ਬਣਾ ਨਹੀਂ ਸਕਦੇ। ਕਾਨੂੰਨ ਆ ਇਹ ਇੱਥੋਂ ਦਾ, ਜੇ ਕੋਈ ਵਿੱਚ ਬੰਦਾ ਆ ਗਿਆ ਤੇ ਕੱਲ੍ਹ ਨੂੰ ਅਗਲੇ ਨੇ ਆਪਾਂ ਨੂੰ ਕਹਿ ਤਾ ਜਾਂ ਕੇਸ ਕਰਤਾ। ਆਪਣੇ ਜਿਵੇਂ ਜਿਹਦੀ ਮਰਜ਼ੀ ਵੀਡੀਓ ਬਣਾ ਕੇ ਆਪਾਂ ਪਾ ਦਈਏ ਨੈੱਟ 'ਤੇ, ਉਹ ਹਿਸਾਬ ਕਿਤਾਬ ਨਹੀਂ ਹੈਗਾ ਇੱਥੇ। ਦੇਖੋ ਤੁਸੀਂ, ਐਨ ਬਣਾਈ ਹੋਈ ਹੈ ਨਾ ਗੱਲ ਜਮਾ, ਪੂਰਾ ਸਿਰਾ ਕਰਿਆ ਪਿਆ। ਦੇਖੋ ਐਨ ਪਏ ਨੇ ਨਾ ਚਾਰੇ ਪਾਸੇ ਫੁੱਲ ਹੀ ਫੁੱਲ। ਹੌਲੀ ਹੌਲੀ ਦਿਖਾ ਦਾਂਗੇ ਤੁਹਾਨੂੰ ਲਗਭਗ ਸਾਰਾ ਹੀ ਅਮਰੀਕਾ, ਜਿੱਥੇ ਤੱਕ ਜਾਈਦਾ ਕਿਤੇ ਆਮ ਜ਼ਿੰਦਗੀ 'ਚ ਵਿਚਰਦੇ ਹਾਂ, ਉਹ ਵੀਡੀਓ ਬਣਾ ਲਈਦੀ ਆ, ਤੁਹਾਡੇ ਨਾਲ ਸਾਂਝ ਪਾ ਦਿੰਦੇ ਆ। ਟਾਈਮ ਸਮਾਂ ਲੱਗਦਾ ਤਾਂ ਸਮਾਂ ਕੱਢਣਾ ਪੈਂਦਾ, ਤੁਹਾਨੂੰ ਪਤਾ ਹੈ ਨਾ। ਆਹ ਨੇ ਗੇਂਦੇ ਦੇ ਫੁੱਲ, ਇਹ ਦੁਨੀਆ ਦੇ ਵਿੱਚ ਹਰ ਇੱਕ ਥਾਂ 'ਤੇ ਹੋ ਜਾਂਦੇ ਆ। ਮੈਰੀਗੋਲਡ ਸਾਰੀ ਦੁਨੀਆ 'ਚ ਜਿੱਥੇ ਮਰਜ਼ੀ ਜਾਈਏ ਗੇਂਦੇ ਦਾ ਬੂਟਾ ਤੁਹਾਨੂੰ ਮਿਲ ਹੀ ਜਾਊਗਾ। ਬਾਕੀ ਸਦਾਬਹਾਰ ਫੁੱਲ ਮੰਨਿਆ ਜਾਂਦਾ ਗੇਂਦੇ ਦਾ। ਦੇਖੋ ਐਨ ਘੈਂਟ ਆ ਨਾ ਗੱਲਬਾਤ। ਠੀਕ ਆ ਦੋਸਤੋ, ਕਰ ਦਿਓ ਲਾਈਕ ਸ਼ੇਅਰ। ਮਿਲਦੇ ਆ ਕਿਸੇ ਨਵੀਂ ਗੱਲਬਾਤ ਦੇ ਨਾਲ ਨਵੀਂ ਵੀਡੀਓ ਦੇ ਵਿੱਚ। ਹੱਸਦੇ ਵਸਦੇ ਰਹੋ, ਚੜ੍ਹਦੀ ਕਲਾ ਵਿੱਚ ਰਹੋ। ਧੰਨਵਾਦ।